NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਮਾਲਵਾ ਤੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਸਮੇਤ ਵੱਖ-ਵੱਖ ਜਥੇਬੰਦੀਆਂ ਵੱਲੋਂ ਸਾਦਿਕ ਦੇ ਵਪਾਰ ਮੰਡਲ ਨਾਲ ਸਮੂਹ ਦੁਕਾਨਦਾਰਾਂ ਦੇ ਪ੍ਰਧਾਨਾਂ ਦੇ ਨਾਲ ਸਾਦਿਕ ਦੇ ਮੇਨ ਚੌਂਕ ਵਿੱਚ ਮੀਟਿੰਗ ਕੀਤੀ ਗਈ ਤੇ ਆਉਣ ਵਾਲੀ 16 ਫਰਵਰੀ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਭਾਰਤ ਬੰਦ ਦੇ ਸੱਦੇ ਨੂੰ ਸਫਲ ਬਣਾਉਣ ਲਈ ਵੱਖ-ਵੱਖ ਦੁਕਾਨਦਾਰਾਂ ਦੇ ਨਾਲ ਮੀਟਿੰਗ ਕੀਤੀ ਗਈ। ਵੱਖ-ਵੱਖ ਬੁਲਾਰਿਆਂ ਵੱਲੋਂ ਸੰਬੋਧਨ ਕੀਤਾ ਗਿਆ ਤੇ ਗੱਲਬਾਤ ਕਰਦਿਆਂ ਜਗਸੀਰ ਸਿੰਘ ਸਾਧੂ ਵਾਲਿਆਂ ਨੇ ਕੀ ਕਿਹਾ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਵਪਾਰ ਮੰਡਲ ਨਾਲ ਮੀਟਿੰਗ ਹੋਈ ਹੈ?
ਸਾਡੀ ਅੱਜ ਸਾਦਿਕ ਦੀਆਂ ਜਿੰਨੀਆਂ ਵੀ ਐਕਟਿਵ ਜਥੇਬੰਦੀਆਂ ਸੀ, ਕਿਸਾਨ ਜਥੇਬੰਦੀਆਂ, ਟ੍ਰੇਡ ਜਥੇਬੰਦੀਆਂ, ਵਪਾਰ ਮੰਡਲ ਦੀਆਂ ਜਿੰਨੀਆਂ ਜਥੇਬੰਦੀਆਂ, ਜਿੰਨੇ ਵੀ ਸਾਦਿਕ ਦੇ ਵਿੱਚ ਜਿੰਨੀਆਂ ਵੀ ਯੂਨੀਅਨ ਆ, ਭਾਵੇਂ ਉਹ ਮਜ਼ਦੂਰ ਯੂਨੀਅਨ ਆ, ਲੇਬਰ ਯੂਨੀਅਨ ਆ, ਵਰਕਸ਼ਾਪ ਯੂਨੀਅਨ ਆ, ਉਹਨਾਂ ਨੇ ਸਾਨੂੰ ਅੱਜ ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਔਰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ 16 ਦੇ ਬੰਦ ਦੇ ਤੇ ਪੂਰਾ ਸਾਨੂੰ ਸਮਰਥਨ ਮਿਲੂਗਾ। ਔਰ ਅਸੀਂ ਜੋ ਵੀ ਅੱਜ ਇਸ ਮੀਟਿੰਗ ਦੇ ਵਿੱਚ ਪਹੁੰਚਿਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ। ਸਾਨੂੰ ਟਰੱਕ ਯੂਨੀਅਨ, ਟੈਕਸੀ ਯੂਨੀਅਨ ਤੋਂ ਪੂਰਾ ਭਰੋਸਾ ਮਿਲਿਆ ਕਿ ਉਸ ਦਿਨ 16 ਨੂੰ ਪੂਰਾ ਬੰਦ ਰਹੂਗਾ ਤੇ ਪੂਰਾ ਸਹਿਯੋਗ ਸਾਰੇ ਕਰਨਗੇ। ਅਸੀਂ ਸਾਰੇ ਵੀਰਾਂ ਦੇ ਧੰਨਵਾਦੀ ਹਾਂ। ਵਪਾਰ ਮੰਡਲ ਵੱਲੋਂ ਬਹੁਤ ਵਧੀਆ ਸਹਿਯੋਗ ਮਿਲਿਆ ਜੀ। ਅੱਗੇ ਵੀ ਇਹਨਾਂ ਦਾ ਬਹੁਤ ਵਧੀਆ ਸਹਿਯੋਗ ਮਿਲਦਾ। ਜਦੋਂ ਵੀ ਸਾਨੂੰ ਇੱਥੇ ਸਾਦਿਕ ਦੇ ਵਿੱਚ ਅਸੀਂ ਇਹਨਾਂ ਨੂੰ ਕੋਈ ਵੀ ਕਾਲ ਦਿੰਦੇ ਆ, ਇਹ ਸਾਡੇ ਨਾਲ ਬਾਂਹ ਨਾਲ ਬਾਂਹ ਲਾ ਕੇ ਖੜਦੇ ਆ ਔਰ ਅਸੀਂ ਵੀ ਉਹਨਾਂ ਦਾ ਹਰ ਤਰ੍ਹਾਂ ਸਹਿਯੋਗ ਕਰਦੇ ਆ। ਇਸੇ ਤਰ੍ਹਾਂ ਹੀ ਇਹ ਸਹਿਯੋਗ ਬਣਿਆ ਰਹੇ, ਪ੍ਰਮਾਤਮਾ ਸਾਡਾ ਇਸੇ ਤਰ੍ਹਾਂ ਸਹਿਯੋਗ ਬਣਾਈ ਰੱਖੇ।
ਹੈਗਾ ਜਿਹੜਾ ਜਿਸ ਪੰਜਾਬ ਬੰਦ ਰਹੂਗਾ, ਭਾਰਤ ਬੰਦ ਹੈਗਾ, ਉਹਦੇ ਨਾਲ ਆਵਾਜਾਈ ਵੀ ਬੰਦ ਹੋਊਗੀ, ਸੜਕਾਂ ਵੀ ਬੰਦ ਹੋਣਗੀਆਂ?
ਆਵਾਜਾਈ ਬੰਦ ਹੋਊਗੀ ਜੀ, ਪਰ ਉਹਦੇ ਵਿੱਚ ਕੁਝ ਜ਼ਰੂਰੀ ਸੇਵਾਵਾਂ ਜਿਵੇਂ ਐਂਬੂਲੈਂਸ ਜਾਂ ਕੋਈ ਮਰੀਜ਼ ਲੈ ਕੇ ਆ ਗਿਆ। ਪਰ ਸਾਡੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਕਈ ਵਾਰੀ ਪ੍ਰਾਈਵੇਟ ਗੱਡੀਆਂ ਦੇ ਵਿੱਚ ਐਵੇਂ ਹੀ ਬੰਦਾ ਕੋਈ ਪਾ ਕੇ ਮਰੀਜ਼ ਬਣਾ ਲੈਂਦੇ ਆ। ਇਹੋ ਜਿਹੀ ਗਲਤੀ ਕੋਈ ਵੀਰ ਸਾਡੀ ਨਾ ਕਰੇ ਉਹ, ਕਿਉਂਕਿ ਮਜਬੂਰ ਕਰਦੇ ਫਿਰ ਉਹ ਲੰਘਣ ਵਾਸਤੇ, ਫਿਰ ਸਾਡੇ ਬੰਦੇ ਲੰਘਣ ਨਹੀਂ ਦਿੰਦੇ, ਫਿਰ ਉਹਦੇ ਚ ਡਿਸਟਰਬ ਬਣਦਾ। ਭੁੱਖ ਤੇ ਜਾਣ ਵਾਲੇ ਜਾਂ ਕੋਈ ਸਕੂਲੀ ਬੱਚੇ ਆ, ਉਹਨਾਂ ਬਾਰੇ ਅਜੇ ਵਿਚਾਰ ਚੱਲ ਰਹੀ ਹੈ ਵੀ ਸਕੂਲੀ ਬੱਚਿਆਂ ਬਾਰੇ ਵੀ ਉਸ ਦਿਨ ਹੋ ਸਕਦਾ। ਅਸੀਂ ਪ੍ਰਾਈਵੇਟ ਸਕੂਲਾਂ ਨੂੰ ਕਾਲ ਤਾਂ ਦਿੱਤੀ ਹੈ ਬੰਦ ਕਰਾਉਣ ਦੀ। ਸਰਕਾਰੀ ਅਦਾਰੇ ਜਿਵੇਂ ਬੈਂਕਾਂ, ਸਾਡੀ ਉਹਨਾਂ ਨੂੰ ਵੀ ਅਪੀਲ ਹੈ, ਪਰ ਮੈਨੂੰ ਲੱਗਦੀ ਕੱਲ੍ਹ ਕੋਈ ਗੱਲਬਾਤ ਹੋ ਗਈ ਹੈ, ਸ਼ਾਇਦ ਉਸ ਦਿਨ ਉਹ ਵੀ ਬੰਦ ਰਹਿਣਗੇ। ਤੇ ਸਾਡੀ ਇੱਕ ਅਪੀਲ ਸਾਰਿਆਂ ਨੂੰ ਇਹ ਹੈ ਤੁਹਾਡੇ ਪਹਿਲ ਦੇ ਰਾਹੀਂ ਕਿ ਜੇਕਰ ਕਿਸੇ ਦਾ ਫੋਰਨ ਕੰਟਰੀ ਜਾਣਾ ਹੁੰਦਾ, ਉਹ 16 ਦੀ ਬਜਾਏ 14, 15 ਨੂੰ ਨਿਕਲ ਜਾਣ ਤਾਂ ਕਿ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ।
ਭਾਰਤ ਬੰਦ ਦਾ ਸੱਦਾ ਜਿਹੜਾ ਸੰਯੁਕਤ ਮੋਰਚੇ ਨੇ ਜੋ ਇਹ ਭਾਰਤ ਲੈਵਲ ਤੇ ਫੈਸਲਾ ਕੀਤਾ ਹੈ, 16 ਫਰਵਰੀ ਭਾਰਤ ਪੁਰ ਅਮਨ ਬੰਦ ਕਰਨ ਦਾ ਸ਼ਾਂਤਮਈ ਢੰਗ ਨਾਲ, ਉਹਦੇ ਵਾਸਤੇ ਅੱਜ ਸਾਰੀਆਂ ਜਥੇਬੰਦੀਆਂ ਸੀ ਕਿ ਜੋ ਵੀ ਐਕਟਿਵ ਆ ਇਹ ਸਾਦਿਕ ਦੇ ਇਲਾਕੇ 'ਚ, ਉਹਨਾਂ ਦੀ ਮੀਟਿੰਗ ਹੋਈ ਸੀ। ਤੇ ਸਾਦਿਕ ਦੇ ਦੁਕਾਨਦਾਰਾਂ ਦੀ ਮੀਟਿੰਗ ਜਿਹੜੀ ਹਰ ਵਰਗ ਦੇ, ਕੱਪੜਾ ਵਪਾਰੀ ਹੈ, ਕਰਿਆਨਾ ਵਪਾਰੀ ਹੈ, ਸਪੇਅਰ ਪਾਰਟਸ ਵਾਲੇ ਆ, ਆੜ੍ਹਤੀ ਐਸੋਸੀਏਸ਼ਨ ਆ, ਟਰੱਕ ਯੂਨੀਅਨ ਆ, ਟੈਕਸੀ ਯੂਨੀਅਨ ਆ, ਵਰਕਸ਼ਾਪ ਯੂਨੀਅਨ ਆ, ਹਰ ਤਰ੍ਹਾਂ ਦੀ ਟਰੈਕਟਰ ਜਾਂ ਕਾਰਾਂ ਦੀ ਜੋ ਵੀ ਵਰਕਸ਼ਾਪ ਯੂਨੀਅਨ ਆ, ਉਹ ਸਾਡੇ ਨਾਲ ਸਹਿਯੋਗ ਕਰਨ ਵਾਸਤੇ ਅਸੀਂ ਉਹਨਾਂ ਨੂੰ ਸੱਦਾ ਪੱਤਰ ਅਸੀਂ ਦਿੱਤਾ ਸੀ ਮੀਟਿੰਗ ਕਰਨ ਲਈ। ਉਹਨਾਂ ਨੇ ਸਾਰਿਆਂ ਨੇ ਸਾਨੂੰ ਬਹੁਤ ਭਰਵਾਂ ਵਿਸ਼ਵਾਸ ਦਵਾਇਆ ਕਿ ਅਸੀਂ ਤੁਹਾਨੂੰ ਪਿਛਲੀ ਵਾਰ ਦੀ ਤਰ੍ਹਾਂ, ਜਿਵੇਂ ਅੱਗੇ ਪਹਿਲਾਂ ਤੋਂ ਸਾਦਿਕ ਦੇ ਵਪਾਰੀ ਸਾਨੂੰ ਸਾਥ ਦਿੰਦੇ ਆਏ ਆ, ਉਹਨਾਂ ਸਾਨੂੰ ਭਰਪੂਰ ਜਿਹੜਾ ਆਪਦਾ ਸਮਰਥਨ ਦੇਣ ਦਾ ਫੈਸਲਾ ਕੀਤਾ। ਅਸੀਂ ਇਹਨਾਂ ਦੀ ਇਸ ਗੱਲੋਂ ਧੰਨਵਾਦੀ ਆ ਤੇ ਖਾਸ ਕਰਕੇ ਸਾਦਿਕ ਦੀ ਜਿਹੜੀ ਪ੍ਰੈਸ ਆ, ਉਹ ਵੀ ਬੜਾ ਸਮਾਂ ਦਿੰਦੀ ਹੈ ਸਾਡੇ ਇਸ ਜੋ ਵੀ ਪ੍ਰੋਗਰਾਮ ਇਲਾਕੇ 'ਚ ਹੁੰਦੇ ਆ, ਜੋ ਉਸਾਰੂ ਗੱਲਾਂ ਹੁੰਦੀਆਂ, ਉਹਦੇ ਵਾਸਤੇ ਪ੍ਰੈਸ ਜਿਹੜਾ ਅਹਿਮ ਰੋਲ ਅਦਾ ਕਰਦੀ ਹੈ। ਮੈਂ ਉਹਦਾ ਵੀ ਧੰਨਵਾਦੀ ਇੱਥੇ ਪਹੁੰਚੇ।
ਇਹ ਵੀ ਜਿਹੜਾ ਮੋਦੀ ਨੂੰ ਆਉਣ ਵਾਲੇ 2024 ਚ ਆਪਾਂ ਰੋਕ ਸਕਦੇ ਹਾਂ ਤੇ ਜੇ ਮੋਦੀ ਦੁਬਾਰਾ 2024 ਚ ਆਉਂਦਾ ਹੈ, ਇਹ ਦਿਨ ਦੂਰ ਨਹੀਂ ਗੇ ਕਿ ਜਿਹੜੇ ਛੋਟਾ ਦੁਕਾਨਦਾਰ ਇਸ ਲਾਈਨ ਚੋਂ ਬਾਹਰ ਹੋਊਗਾ, ਛੋਟਾ ਕਿਸਾਨ ਵੀ ਬਾਹਰ ਹੋਊਗਾ। ਤੁਸੀਂ ਵੇਖ ਲਓ, ਵੱਡੇ ਵੱਡੇ ਮਾਲ ਖੁੱਲ੍ਹ ਰਹੇ ਆ, ਆਨਲਾਈਨ ਸ਼ਾਪਿੰਗ ਨੂੰ ਇਹਨਾਂ ਨੇ ਖੁੱਲ੍ਹ ਦਿੱਤੀ ਹੋਈ ਹੈ ਤੇ ਜਿਹੜੇ ਦੁਕਾਨਾਂ ਤੇ ਗਾਹਕ ਉਹ ਨਾ ਮਾਤਰ ਆ ਰਹੇ ਆ। ਇਸ ਕਰਕੇ ਜਿਵੇਂ ਹਿੱਟ ਐਂਡ ਰਨ ਦਾ ਇਹ ਕਾਨੂੰਨ ਲੈ ਕੇ ਆ ਰਹੀ ਹੈ ਸਰਕਾਰ, ਡਰਾਈਵਰਾਂ ਦਾ ਜਿਹੜਾ ਭੱਠਾ ਬਿਠਾ ਰਹੀ ਹੈ, ਕਿੰਨੀਆਂ ਕਿੰਨੀਆਂ ਉਹਨਾਂ ਨੂੰ ਸਜ਼ਾਵਾਂ ਤੇ, ਇਸ ਕਰਕੇ ਤੁਹਾਡੇ ਤੋਂ ਵੀ ਆਸ ਕਰਦੇ ਆ ਕਿ ਆਪਾਂ ਆਉਣ ਵਾਲੀ ਜਿਹੜੀ ਇਹ 16 ਜਨਵਰੀ ਫਰਵਰੀ ਤੋਂ ਆਪਾਂ ਬੰਦ ਦਾ ਐਲਾਨ ਕੀਤਾ, ਵੱਧ ਤੋਂ ਵੱਧ ਉੱਥੇ ਇਕੱਤਰ ਹੋਈਏ ਤੇ ਜਿਹੜੀਆਂ ਆਪਣੀਆਂ ਜਾਇਜ਼ ਮੰਗਾਂ ਉਹਨਾਂ ਨੂੰ ਆਪਾਂ ਮਨਵਾ ਸਕੀਏ। ਤੁਹਾਡਾ ਇੱਥੇ ਪਹੁੰਚਣ ਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਅਸੀਂ ਬਹੁਤ ਬਹੁਤ।